ਫਾਜ਼ਿਲਕਾ ਦੇ ਨਜ਼ਦੀਕ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਸਨ। ਬੜਾ ਹੀ ਗਰੀਬ ਜਿਹਾ ਪਰਿਵਾਰ ਸੀ ਅਤੇ ਜਿੰਨਾ ਵੀ ਉਹਨਾਂ ਤੋਂ ਹੋ ਸਕਦਾ ਸੀ ਉਹ ਤਿਆਰੀਆਂ ਚੱਲ ਰਹੀਆਂ ਸਨ, ਕਿਉਂਕਿ ਕੱਲ੍ਹ ਨੂੰ ਇੱਕੀ ਤਰੀਕ ਸੀ ਅਤੇ ਬਰਾਤ ਆਣੀ ਸੀ, ਤਾਂ ਕਰਕੇ ਸਵੇਰ ਤੋਂ ਹੀ ਸਾਰੇ ਜਿਹੜੀ ਮਾੜੀ ਮੋਟੀਆਂ ਟੰਟ ਦੀਆਂ ਤਿਆਰੀਆਂ ਸਨ, ਜਿੰਨਾ ਵੀ ਉਹਨਾਂ ਨੇ ਖਾਣ ਪਾਣ ਦਾ ਪ੍ਰੋਗਰਾਮ ਰੱਖਣਾ ਸੀ, ਉਹ ਸਾਰਾ ਤਿਆਰ ਕਰ ਰਹੇ ਸਨ ਵੀ ਕੱਲ੍ਹ ਨੂੰ ਆਪਾਂ ਕੋਈ ਵੀ ਕਮੀ ਨਹੀਂ ਛੱਡਣੀ, ਬਰਾਤ ਦੀ ਜਿੰਨੀ ਹੋ ਸਕਦੀ ਹੈ ਓਨੀ ਸੇਵਾ ਕਰਨੀ ਹੈ। ਵਧੀਆ ਆਪਾਂ ਦੋ ਤਿੰਨ ਲੱਖ ਦਾ ਲੋਨ ਚੱਕ ਰੱਖਿਆ ਹੈ, ਵਿਆਜ ਤੇ ਪੈਸੇ ਚੱਕ ਰੱਖੇ ਹਨ, ਕੋਈ ਵੀ ਕਸਰ ਆਪਾਂ ਬਰਾਤ ਦੀ ਸੇਵਾ ਵਿੱਚ ਨਹੀਂ ਛੱਡਣੀ, ਕਿਉਂਕਿ ਰਿਸ਼ਤਾ ਬੜੇ ਵੱਡੇ ਘਰ ਦੇ ਵਿੱਚ ਹੋਇਆ ਹੈ। ਉਹਨਾਂ ਨੂੰ ਸਿਰਫ ਕੁੜੀ ਪਸੰਦ ਆ ਗਈ ਸੀ ਅਤੇ ਕੁੜੀ ਵਾਲੇ ਵੀ ਖੁਸ਼ ਸੀ ਵੀ ਚਲੋ ਦਸ ਕਿੱਲੇ ਮੁੰਡੇ ਨੂੰ ਪੈਲੀ ਆਂਦੀ ਹੈ ਅਤੇ ਬਿਨਾਂ ਕੁਛ ਪੈਸਾ ਵੇਖੇ, ਬਿਨਾਂ ਬਿਨਾਂ ਕੁਛ ਦਾਜ ਦੇ ਲਾਲਚ ਦੇ ਵਿੱਚ ਬਸ ਸਿਰਫ ਇੱਕੋ ਮੰਗ ਉਹਨਾਂ ਨੇ ਰੱਖੀ ਵੀ ਅਸੀਂ ਡੇਢ ਸੌ ਬੰਦੇ ਬਰਾਤ ਲੈ ਕੇ ਆਵਾਂਗੇ। ਸਾਰੇ ਜਣੇ ਰਾਜੀ ਹੋ ਜਾਂਦੇ ਹਨ ਵੀ ਚਲੋ ਦਾਜ ਨਹੀਂ ਲੈਂਦੇ, ਕੋਈ ਗੱਲ ਨਹੀਂ, ਆਪਾਂ ਚੰਗਾ ਵਿਆਜ ਲੈ ਲਾਂਗੇ, ਇੱਧਰ ਉੱਧਰੋਂ ਪੈਸੇ ਫੜ ਲਾਂਗੇ, ਕੁਛ ਸਾਡੇ ਕੋਲ ਵੀ ਜਮ੍ਹਾਂ ਨੇ, ਆਪਾਂ ਵਧੀਆ ਸੇਵਾ ਕਰ ਦਾਂਗੇ। ਚਲੋ ਜੀ, ਹੁਣ ਸਾਰਾ ਕੁਝ ਤਿਆਰ ਸੀ ਵੀ ਕੱਲ੍ਹ ਨੂੰ ਬਰਾਤ ਆਣੀ ਹੈ, ਲੇਕਿਨ ਸਵੇਰੇ ਸਵੇਰੇ ਉਦੋਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਹਨ ਜਦੋਂ ਕਈ ਸਾਰੀ ਗੱਡੀਆਂ ਦੇ ਵਿੱਚ ਤਕਰੀਬਨ ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਬੰਦੇ ਉਸ ਪਿੰਡ ਦੇ ਵਿੱਚ ਦਾਖਲ ਹੋ ਜਾਂਦੇ ਹਨ, ਸਜੀਆਂ ਫੁੱਲਾਂ ਵਾਲੀਆਂ ਕਾਰਾਂ ਦੇ ਨਾਲ ਅਤੇ ਵਧੀਆ ਢੋਲ ਧਮਾਕੇ ਵਜਾਉਂਦੇ ਹੋਏ ਅੱਗੇ ਬੈਂਡ ਵੱਜ ਰਿਹਾ ਹੈ, ਵਧੀਆ ਡੀਜੇ ਲਾ ਰੱਖੇ ਹਨ। ਲੋਕ ਕਹਿੰਦੇ ਵੀ ਕਮਾਲ ਹੈ, ਬਰਾਤ ਤਾਂ ਕੱਲ੍ਹ ਦੀ ਸੀ, ਅੱਜ ਕਿਵੇਂ ਪਹੁੰਚ ਗਈ? ਕੋਈ ਹੋਰ ਤਾਂ ਨਹੀਂ ਪਿੰਡ ਦੇ ਵਿੱਚ ਕਿਸੇ ਹੋਰ ਦਾ ਵਿਆਹ ਹੋ ਰਿਹਾ? ਸਾਰੇ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਹੈ। ਪਿੰਡ ਭੱਜਦਾ ਭਜਾਂਦਾ ਗੁਰਦੁਆਰੇ ਦੇ ਵਿੱਚ ਆਵਾਜ਼ ਦਵਾਉਂਦਾ ਹੈ ਵੀ ਬਰਾਤ ਅੱਜ ਹੀ ਆ ਗਈ। ਸਾਰੇ ਪਿੰਡ ਵਾਲੇ ਇਕੱਠੇ ਹੋ ਜਾਂਦੇ ਹਨ ਅਤੇ ਉੱਥੇ ਜਿੱਥੇ ਬਰਾਤ ਰੁਕੀ ਸੀ ਅਤੇ ਉੱਥੇ ਆਪਣੇ ਹੀ ਵੱਲੋਂ ਪੈਸੇ ਲੈ ਕੇ ਕੁਝ ਖਾਣਾ ਪੀਣਾ ਕਰ ਰਹੇ ਸਨ, ਉੱਥੇ ਜਾ ਵੱਜਦੇ ਹਨ। ਕੁੜੀ ਵਾਲੇ ਵੀ ਪਹੁੰਚ ਜਾਂਦੇ ਹਨ ਵੀ ਆਹ ਕੀ ਗੱਲ ਬਣੀ, ਬਰਾਤ ਤਾਂ ਕੱਲ੍ਹ ਦੀ ਸੀ, ਅੱਜ ਕੀ ਲੈਣ ਆਏ ਹੋ? ਐਵੇਂ ਢੋਲ ਧਮਾਕਿਆਂ ਦੇ ਨਾਲ ਕਿੰਨੇ ਤਿਆਰੀ ਦੇ ਨਾਲ ਤੁਸੀਂ ਇੱਕ ਸੌ ਚਾਲੀ ਬੰਦੇ ਆ ਗਏ ਹੋ, ਅੱਜ ਕੀ ਹੈ? ਬਰਾਤ ਤਾਂ ਕੱਲ੍ਹ ਦੀ ਹੈ, ਵਿਆਹ ਤਾਂ ਕੱਲ੍ਹ ਦਾ ਸੀ, ਅਸੀਂ ਤਾਂ ਕਾਰਡ ਛਪਾ ਰੱਖੇ ਹਨ, ਸਾਡੇ ਤਾਂ ਅੱਧੇ ਰਿਸ਼ਤੇਦਾਰ ਨਹੀਂ ਆਏ, ਤੁਹਾਨੂੰ ਖਵਾਵਾਂਗੇ ਕੀ, ਪਵਾਵਾਂਗੇ ਕੀ? ਅੱਜ ਤਾਂ ਵਿਆਹ ਕਿਸੇ ਹਾਲਤ ਦੇ ਵਿੱਚ ਨਹੀਂ ਹੋ ਸਕਦਾ, ਤੁਹਾਨੂੰ ਮੁੜ ਜਾਣਾ ਚਾਹੀਦਾ ਹੈ, ਕੋਈ ਗਲਤੀ ਹੋ ਗਈ। ਅੱਗੋਂ ਮੁੰਡੇ ਵਾਲੇ ਕਹਿੰਦੇ ਕਮਾਲ ਹੈ, ਅਸੀਂ ਤੁਹਾਨੂੰ ਕਾਰਡ ਦਿਆ ਨਹੀਂ, ਅਸੀਂ ਵਿਆਹ ਦੇ ਕਾਰਡ ਦੇ ਵਿੱਚ ਜਿਹੜੀ ਤਰੀਕ ਲਿਖਾਈ ਸੀ ਉਹ ਅੱਜ ਦੀ ਸੀ, ਵੀਹ ਤਰੀਕ ਸੀ, ਤੁਸੀਂ ਕਿਹੜੀ ਦੁਨੀਆ ਵਿੱਚ ਘੁੰਮਦੇ ਹੋ? ਇਹ ਮਜ਼ਾਕ ਨਾ ਕਰੋ ਸਾਡੇ ਦੇ ਨਾਲ, ਹੋ ਸਕਦਾ ਹੈ ਤੁਸੀਂ ਮਜ਼ਾਕ ਕਰਦੇ ਹੋ, ਪਰ ਇਹ ਗੱਲ ਸੁਣੋ, ਮਜ਼ਾਕ ਨਹੀਂ, ਅੱਜ ਅਸੀਂ ਆਏ ਹਾਂ, ਕੁੜੀ ਅੱਜ ਅਸੀਂ ਵਿਆਹ ਕੇ ਲਿਜਾਣੀ ਹੈ, ਜੇਕਰ ਬਰਾਤ ਵਾਪਸ ਮੁੜ ਗਈ ਤਾਂ ਫਿਰ ਦੁਬਾਰਾ ਇਸ ਪਿੰਡ ਦੇ ਵਿੱਚ ਸਾਡੀ ਬਰਾਤ ਨਹੀਂ ਆਣੀ ਅਤੇ ਜੋ ਬੇਇੱਜ਼ਤੀ ਤੁਸੀਂ ਸਾਡੀ ਕਰੋਗੇ ਉਸ ਦਾ ਬਦਲਾ ਅਸੀਂ ਤੁਹਾਡੇ 'ਚ ਲਵਾਂਗੇ। ਇਹ ਗੱਲ ਤੁਸੀਂ ਸੁਣ ਲਓ, ਕਿਉਂਕਿ ਅਸੀਂ ਜੱਟ ਜ਼ਿਮੀਂਦਾਰ ਹਾਂ ਅਤੇ ਆਪਦੀ ਨੱਕ ਵਢਾਉਣ ਤੋਂ ਪਹਿਲਾਂ ਅਸੀਂ ਮਰਨਾ ਮਨਜ਼ੂਰ ਕਰਾਂਗੇ। ਹੁਣ ਅਗਲੇ ਵੀ ਦੋਹਾਂ ਪਾਸੇ ਬਿਲਕੁਲ ਤਣ ਜਾਂਦੇ ਹਨ ਵੀ ਆਹ ਕੀ ਗੱਲ ਬਣੀ ਭਲਾ, ਤੁਸੀਂ ਕਿਹਾ ਸੀ ਵੀ ਇੱਕੀ ਤਰੀਕ ਨੂੰ ਆਉਂਗੇ, ਅਸੀਂ ਇੱਕੀ ਤਰੀਕ ਦੀ ਤਿਆਰੀਆਂ ਕਰ ਰੱਖੀਆਂ ਹਨ, ਹਜੇ ਤੱਕ ਤਾਂ ਕੋਈ ਤਿਆਰ ਹੀ ਨਹੀਂ ਹੈ, ਵੀ ਅੱਜ ਕੀ ਹੈ, ਅੱਜ ਤੱਕ ਕੁਛ ਵੀ ਨਹੀਂ। ਤੁਸੀਂ ਐਂ ਕਰੋ, ਕਿਸੇ ਹੋਟਲ ਦੇ ਵਿੱਚ ਨਜ਼ਦੀਕੀ ਰੁਕ ਜਾਓ, ਅਸੀਂ ਤੁਹਾਡੇ ਰਹਿਣ ਦਾ ਪ੍ਰਬੰਧ ਕਰ ਦਾਂਗੇ, ਉੱਥੇ ਰਹੋ, ਆਰਾਮ ਨਾਲ ਸਾਰੀ ਰਾਤ ਖਾਓ ਪੀਓ, ਕੱਲ੍ਹ ਨੂੰ ਆਰਾਮ ਨਾਲ ਆ ਜਿਓ। ਹੁਣ ਬਰਾਤ ਵਾਲੇ ਕਹਿੰਦੇ ਵੀ ਅਸੀਂ ਪਾਗਲ ਹਾਂ ਜੋ ਸਾਡੇ ਸਾਰੇ ਰਿਸ਼ਤੇਦਾਰ ਬਿਲਕੁਲ ਤਿਆਰ ਵਿਆਰ ਹੋ ਕੇ ਸਵੇਰ ਦੇ ਅਸੀਂ ਉੱਥੋਂ ਚੱਲੇ ਹਾਂ, ਅਸੀਂ ਤਾਂ ਅੱਜ ਇੱਥੇ ਪਹੁੰਚ ਗਏ, ਹੁਣ ਤੁਸੀਂ ਕਹਿੰਦੇ ਹੋ ਬਰਾਤ ਕੱਲ੍ਹ ਦੀ ਹੈ। ਹੁਣ ਸਾਰਾ ਮਾਮਲਾ ਵਿਗੜ ਜਾਂਦਾ ਹੈ। ਹੁਣ ਆਸੇ-ਪਾਸੇ ਦੇ ਪਿੰਡਾਂ ਵਾਲੇ ਵੀ ਕਈ ਸਾਰੇ ਸਰਪੰਚ, ਮੋਹਤਬਾਰ ਬੰਦੇ, ਇੱਕ ਐਮਐਲਏ ਪਹੁੰਚ ਜਾਂਦਾ ਹੈ ਮਾਮਲੇ ਨੂੰ ਸਮਝਾਉਣ ਵੀ ਆਹ ਤਾਂ ਕਹਾਣੀ ਉਲਟ ਵਾਪਰ ਗਈ, ਵੀ ਇਹ ਤਾਂ ਕਦੇ ਸੋਚੀ ਨਹੀਂ ਸੀ, ਕਦੇ ਕਿਸੇ ਨਾਲ ਵੀ ਨਹੀਂ ਵਾਪਰੀ ਜੋ ਇਹਨਾਂ ਨਾਲ ਹੋ ਗਈ। ਇੱਕ ਦਿਨ ਪਹਿਲਾਂ ਬਰਾਤ ਕਿਵੇਂ ਆ ਗਈ? ਐਡੀ ਵੱਡੀ ਗਲਤੀ ਤਾਂ ਅੱਜ ਤੱਕ ਕਿਸੇ ਤੋਂ ਨਹੀਂ ਹੋਈ ਜਿਹੜੀ ਇਹਨਾਂ ਨਾਲ ਹੋ ਗਈ। ਹੁਣ ਸਾਰੇ ਬੈਠ ਕੇ ਉੱਥੇ ਵਿਚਾਰ ਕਰਨ ਲੱਗ ਜਾਂਦੇ ਹਨ ਵੀ ਗੱਲ ਕੀ ਬਣੀ, ਇਹ ਕੀ ਹੋ ਗਿਆ। ਮੁੰਡੇ ਵਾਲੇ ਇੱਕੋ ਗੱਲ ਤੇ ਅੜੇ ਹਨ ਵੀ ਸਾਡੀ ਪੱਗ ਦਾ ਸਵਾਲ ਹੈ, ਭਾਵੇਂ ਤੁਸੀਂ ਸੇਵਾ ਥੋੜੀ ਘੱਟ ਕਰ ਲਿਓ, ਬਸ ਥੋੜੀ ਮੋਟੀ ਰੋਟੀ ਸਾਨੂੰ ਖਵਾ ਦਿਓ ਅਤੇ ਅਸੀਂ ਬਰਾਤ ਲੈ ਕੇ ਇੱਥੋਂ ਜੋ ਵੀ ਵਿਆਹ ਕੇ ਵਾਪਸ ਚਲੇ ਜਾਂਗੇ। ਅੱਜ ਜੇਕਰ ਅਸੀਂ ਵਾਪਸ ਖਾਲੀ ਹੱਥ ਮੁੜੇ, ਸਾਡੀ ਨੱਕ ਵੱਢੀ ਜਾਣੀ ਹੈ। ਕੁੜੀ ਵਾਲੇ ਕਹਿੰਦੇ ਵੀ ਅਸੀਂ ਤਿਆਰੀਆਂ ਕਰ ਰੱਖੀਆਂ ਹਨ, ਸਾਰਾ ਜਿਹੜਾ ਅਰੇਂਜਮੈਂਟ ਹੋ ਚੁੱਕਿਆ ਹੈ, ਸਾਰੇ ਹਲਵਾਈ ਕੱਲ ਵਾਸਤੇ ਬੁੱਕ ਹਨ, ਅੱਜ ਇੱਕਦਮ ਕਿੱਥੋਂ ਲਿਆ ਦਈਏ? ਚਾਰ ਘੰਟਿਆਂ ਦੇ ਵਿੱਚ ਤਾਂ ਆਲੂ ਨਹੀਂ ਉਬਲਣੇ, ਤੁਸੀਂ ਰੋਟੀ ਦੀ ਗੱਲ ਕਰਦੇ ਹੋ। ਡੇਢ ਸੌ ਬੰਦਿਆਂ ਦੀ ਗੱਲ ਹੋਰ ਹੈ, ਜੇਕਰ ਪੰਜਾਹ ਬੰਦੇ ਹੁੰਦੇ ਤਾਂ ਵੀ ਖਵਾਣਾ ਬੜਾ ਮੁਸ਼ਕਿਲ ਸੀ, ਚਾਰ ਘੰਟਿਆਂ ਦੇ ਵਿੱਚ ਕਿਹੜੇ ਪਕੌੜੇ ਧਰ ਲਈਏ? ਹੁਣ ਸਾਰੇ ਜਣੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਹਨ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹਨ। ਲੇਕਿਨ ਇੰਨੇ ਦੇ ਵਿੱਚ ਹੀ ਕੁੜੀ ਉੱਥੇ ਪਹੁੰਚ ਕੇ ਜੋ ਫੈਸਲਾ ਲੈਂਦੀ ਹੈ, ਉਹ ਸੁਣ ਮੁੰਡੇ ਵਾਲਿਆਂ ਦੇ ਹੋਸ਼ ਉੱਡ ਜਾਂਦੇ ਹਨ। ਸਾਰੇ ਹੱਕੇ ਬੱਕੇ ਰਹਿ ਜਾਂਦੇ ਹਨ, ਕਿਸੇ ਨੂੰ ਨਹੀਂ ਸੁੱਝਦਾ ਵੀ ਆਹ ਕੀ ਹੋ ਗਿਆ। ਉਸ ਤੋਂ ਬਾਅਦ ਜੋ ਕੰਮ ਹੁੰਦਾ ਹੈ ਨਾ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਬਰਾਤ ਦਾ ਕਹਾਣੀ ਜਿਹੜੀ ਹੈ, ਇਹ ਵਿਆਹ ਜਦੋਂ ਰੱਖੀ ਗਿਆ ਸੀ ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀ ਕਹਾਣੀ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ, ਇਹ ਕੋਈ ਅੱਜ ਦੀ ਕਹਾਣੀ ਨਹੀਂ। ਇਹ ਕਹਾਣੀ ਹੈ ਜੀ ਉੱਨੀ ਸੌ ਪਚਾਨਵੇਂ ਨਵੰਬਰ ਦੇ ਵਿੱਚ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਦੀ ਕਹਾਣੀ, ਜਿੱਥੇ ਦੀ ਇਹ ਅਨੋਖੀ ਕਹਾਣੀ ਵਾਪਰੀ ਸੀ। ਅੱਜ ਵੀ ਉੱਥੋਂ ਦੇ ਲੋਕ ਯਾਦ ਕਰਦੇ ਹਨ, ਬੜੇ ਤਸੱਲੀ ਦੇ ਨਾਲ ਦੱਸਦੇ ਹਨ ਵੀ ਉਦੋਂ ਕੀ ਕੀ ਹੋਇਆ ਸੀ। ਚਲੋ ਜੀ, ਉਦੋਂ ਕੋਈ ਟੈਲੀਫੋਨ ਤਾਂ ਹੁੰਦੇ ਨਹੀਂ ਸੀ, ਇੱਕ ਸਾਹਾ ਚਿੱਠੀ ਜਾਂਦੀ ਜਿਹਦੇ ਵਿੱਚ ਤਰੀਕ ਲਿਖੀ ਹੁੰਦੀ ਸੀ। ਹੁਣ ਕੁੜੀ ਵਾਲਿਆਂ ਨੇ ਜਿਹੜੀ ਤਰੀਕ ਸੀ, ਉਹ ਪੰਡਤ ਬਾਹਮੇ ਤੋਂ ਪੁੱਛ ਕੇ ਸਾਰੇ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ, ਰਿਸ਼ਤੇਦਾਰਾਂ ਨਾਲ ਰਹਿ ਕਰਕੇ ਇੱਕੀ ਨਵੰਬਰ ਦੀ ਤਾਰੀਖ ਜਿਹੜੀ ਹੈ ਵਿਆਹ ਦੇ ਲਈ ਤੈਅ ਕੀਤੀ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਵੀ ਜੀ ਡੇਢ ਸੌ ਬੰਦੇ ਤੋਂ ਉੱਪਰ ਨਹੀਂ ਹੋਣੇ ਚਾਹੀਦੇ ਅਤੇ ਤੁਸੀਂ ਡੇਢ ਸੌ ਤੱਕ ਜਿੰਨੇ ਮਰਜ਼ੀ ਬੰਦੇ ਲੈ ਆਓ, ਇੱਕ ਸੌ ਪੈਂਤੀ ਲਿਆਓ, ਇੱਕ ਸੌ ਚਾਲੀ ਲਿਆਓ ਅਤੇ ਅਸੀਂ ਤੁਹਾਡੀ ਬਿਲਕੁਲ ਖੁੱਲ੍ਹੇ ਦਿਲ ਨਾਲ ਸੇਵਾ ਕਰਾਂਗੇ, ਕਿਉਂਕਿ ਤੁਸੀਂ ਦਾਜ ਨਹੀਂ ਲੈ ਰਹੇ ਅਤੇ ਵਧੀਆ ਸਾਡੀ ਧੀ ਨੂੰ ਲਿਜਾਣ ਲਈ ਤਿਆਰ ਹੋ। ਇੰਨੇ ਵੱਡੇ ਘਰ ਦੇ ਵਿੱਚ ਸਾਡੀ ਧੀ ਦਾ ਵਿਆਹ ਹੋ ਰਿਹਾ ਹੈ। ਧੀ ਵੀ ਜਿਹੜੀ ਹੈ ਉਹ ਵੀ ਚਲੋ ਆਪਣੇ ਪਿਓ ਦੇ ਕਰਕੇ ਰਾਜੀ ਸੀ, ਕਿਉਂਕਿ ਉਹ ਵੀ ਬੜੇ ਗਰੀਬ ਘਰੋਂ ਸੀ, ਆਪਣੇ ਪਿਓ ਦੀ ਹਾਲਤ ਨੂੰ ਸਮਝਦੀ ਸੀ। ਉਹ ਤਾਂ ਅੱਗੇ ਪੜ੍ਹਨਾ ਚਾਹੁੰਦੀ ਸੀ, ਕਿਉਂਕਿ ਉਸਨੇ ਬਾਰ੍ਹਵੀਂ ਜਮਾਤ ਜਿਹੜੀ ਹੈ ਪਾਸ ਕਰ ਰੱਖੀ ਸੀ, ਲੇਕਿਨ ਅੱਗੇ ਜਦੋਂ ਉਹਨੇ ਪੜ੍ਹਨਾ ਸੀ ਤਾਂ ਪਿਤਾ ਕਹਿੰਦਾ ਹੈ ਵੀ ਆਪਣੇ ਕੁੜੀਆਂ ਨੂੰ ਪੜ੍ਹਾਉਣ ਦਾ ਹਜੇ ਜ਼ਮਾਨਾ ਨਹੀਂ ਅਤੇ ਤੂੰ ਅੱਗੇ ਨਹੀਂ ਪੜ੍ਹ ਸਕਦੀ, ਤੇਰਾ ਹਜੇ ਵਿਆਹ ਕਰਨਾ ਹੈ। ਉਸਨੇ ਕਿਹਾ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਠੀਕ ਹੈ। ਉਸ ਸਮੇਂ ਪੱਗ ਦੀ ਇੱਜ਼ਤ ਨੂੰ ਦਾਗ ਲੱਗਣਾ ਮਤਲਬ ਮੌਤ ਸੀ। ਅਤੇ ਚਲੋ ਜੀ, ਹੁਣ ਵਿਆਹ ਹੋ ਜਾਂਦਾ ਹੈ, ਕੁੜੀ ਵੀ ਮੰਨ ਜਾਂਦੀ ਹੈ ਵੀ ਬਾਪੂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ, ਜਿੱਥੇ ਕਵੇਗਾ ਆਪਾਂ ਉੱਥੇ ਵਿਆਹ ਕਰਨ ਲਈ ਤਿਆਰ ਹਾਂ। ਹੁਣ ਵਿਆਹ ਵਾਲਾ ਸਾਰਾ ਕਾਰਜ ਨੇੜੇ ਆ ਜਾਂਦਾ ਹੈ। ਮੁੰਡਿਆਂ ਨੂੰ ਕਿਸੇ ਤਰੀਕੇ ਨਾਲ ਗਲਤਫਹਿਮੀ ਹੋ ਜਾਂਦੀ ਹੈ ਅਤੇ ਕੋਈ ਵੀ ਖਾਸ ਜਿਹੜਾ ਹੈ ਉਸ ਚਿੱਠੀ ਤੇ ਧਿਆਨ ਨਹੀਂ ਦਿੰਦਾ ਅਤੇ ਚਿੱਠੀ ਪਤਾ ਨਹੀਂ ਕਿਵੇਂ ਮੀਂਹ ਦੇ ਵਿੱਚ ਭਿੱਜ ਕੇ ਉੱਥੇ ਹੀ ਗਲ ਜਾਂਦੀ ਹੈ। ਸਾਰਿਆਂ ਨੂੰ ਯਾਦ ਰਹਿ ਜਾਂਦੀ ਹੈ ਵੀ ਵੀਹ ਤਰੀਕ ਸੀ। ਸਾਰੇ ਇੱਕ ਦੂਜੇ ਨੂੰ ਹਾਮੀ ਭਰ ਦਿੰਦੇ, ਹਾਂਜੀ ਹਾਂਜੀ ਠੀਕ ਹੈ, ਕਿਉਂਕਿ ਜਿਹੜੇ ਘਰ ਸੀ ਉਹ ਬਹੁਤ ਜ਼ਿਆਦਾ ਦੂਰ ਸੀ, ਸੌ ਕਿਲੋਮੀਟਰ ਦਾ ਫਾਸਲਾ ਸੀ ਅਤੇ ਕੋਈ ਜ਼ਿਆਦਾ ਪਿੰਡਾਂ ਦੇ ਵਿੱਚ ਲੈਂਡਲਾਈਨ ਫੋਨ ਹੁੰਦੇ ਨਹੀਂ ਸੀ। ਐਸ ਟੀ ਡੀ ਨਾਲ ਗੱਲਾਂ ਕਦੇ-ਕਦੇ ਹੋਇਆ ਕਰਦੀਆਂ ਸੀ, ਲੇਕਿਨ ਉਸ ਦੇ ਵਿੱਚ ਵੀ ਕਿਸੇ ਨੇ ਖਾਸ ਕੋਈ ਤਰੀਕ ਦਾ ਜ਼ਿਕਰ ਨਹੀਂ ਕੀਤਾ। ਸਾਰੇ ਨਵੰਬਰ ਦਾ ਤੀਜਾ ਹਫ਼ਤਾ, ਨਵੰਬਰ ਦਾ ਤੀਜਾ ਹਫ਼ਤਾ ਲੱਗੇ ਰਹੇ ਅਤੇ ਕਹਿੰਦੇ ਨਵੰਬਰ ਦੇ ਤੀਜੇ ਹਫ਼ਤੇ ਨੂੰ ਵਿਆਹ ਹੈ। ਚਲੋ ਜੀ, ਹੁਣ ਵਿਆਹ ਵਾਲਾ ਦਿਨ ਨੇੜੇ ਆ ਜਾਂਦਾ ਹੈ। ਵੀਹ ਤਰੀਕ ਨੂੰ ਸਾਰੇ ਜਿਹੜੇ ਪਿੰਡ ਵਾਲੇ ਹਨ ਉਹ ਤਿਆਰੀਆਂ ਦੇ ਵਿੱਚ ਰੁੱਝੇ ਹਨ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਰਾਤ ਉੱਥੇ ਆ ਗਈ, ਸਾਰਾ ਰੌਲਾ ਪੈ ਗਿਆ ਅਤੇ ਪੰਚ ਉੱਥੇ ਪਹੁੰਚ ਜਾਂਦੇ ਹਨ। ਹੁਣ ਕੁੜੀ ਦਾ ਜਿਹੜਾ ਭਰਾ ਹੈ ਉਹ ਮੁੰਡੇ ਬਲਵੰਤ ਸਿੰਘ ਨੂੰ ਸਮਝਾਉਂਦਾ ਹੈ ਵੀ ਬਲਵੰਤਾ, ਐਂ ਨਾ ਕਰ, ਤੂੰ ਇੱਕ ਦਿਨ ਪਹਿਲਾਂ ਬਰਾਤ ਲੈ ਕੇ ਆ ਗਿਆ ਹੈ, ਹੁਣ ਤਾਂ ਕੋਈ ਤਿਆਰੀ ਸਾਡੇ ਤੋਂ ਹੋਣੀ ਨਹੀਂ ਅਤੇ ਮਾੜੀ ਮੋਟੀ ਤਿਆਰੀ ਕਰਨ ਵਾਸਤੇ ਵੀ ਪੰਜ ਤੋਂ ਛੇ ਘੰਟੇ ਲੱਗ ਜਾਣੇ ਹੈ, ਇੰਨੇ ਵਿੱਚ ਤਾਂ ਸ਼ਾਮ ਹੋ ਜਾਣੀ ਹੈ, ਉਸ ਤੋਂ ਬਾਅਦ ਕਿਹੜੀਆਂ ਲਾਵਾ ਫੇਰੇ ਹੋਣਗੇ ਅਤੇ ਜੇਕਰ ਪਹਿਲਾਂ ਲਾਵਾ ਫੇਰੇ ਕਰ ਲਏ ਤਾਂ ਹੋ ਸਕਦਾ ਹੈ ਬਾਅਦ ਦੇ ਵਿੱਚ ਰੋਟੀ ਪਾਣੀ ਦਾ ਪ੍ਰਬੰਧ ਸਾਡੇ ਤੋਂ ਨਾ ਹੋਵੇ, ਕਿਉਂਕਿ ਆਪਾਂ ਸ਼ਹਿਰ ਤੋਂ ਵਾਹਵਾ ਦੂਰ ਹਾਂ ਅਤੇ ਇੱਥੇ ਕੋਈ ਖਾਸ ਹਲਵਾਈ ਨਹੀਂ ਹੈ। ਆਪਾਂ ਜੇਕਰ ਹਲਵਾਈਆਂ ਨੂੰ ਬੁਲਾਵਾਂਗੇ ਵੀ ਤਾਂ ਵੀ ਬਹੁਤ ਜ਼ਿਆਦਾ ਸਮੱਸਿਆ ਇੱਥੇ ਹੋ ਸਕਦੀ ਹੈ। ਹੁਣ ਮੁੰਡਾ ਕਹਿੰਦਾ ਜੀ ਤੁਸੀਂ ਜਿਵੇਂ ਮਰਜ਼ੀ ਕਰੋ, ਜਿੱਥੋਂ ਮਰਜ਼ੀ ਕਰੋ, ਮੈਂ ਨਹੀਂ ਜਾਣਦਾ, ਮੇਰੇ ਰਿਸ਼ਤੇਦਾਰ ਇੱਥੇ ਆ ਗਏ ਹਨ ਅਤੇ ਜੇਕਰ ਅੱਜ ਮੈਂ ਵਿਆਹ ਨਾ ਕਰਾਇਆ, ਅੱਜ ਜੇਕਰ ਬਰਾਤ ਖਾਲੀ ਹੱਥ ਤੋਂ ਮੁੜ ਗਈ, ਉਸ ਤੋਂ ਬਾਅਦ ਵਿਆਹ ਨਹੀਂ ਹੋਣਾ, ਉਸ ਤੋਂ ਬਾਅਦ ਅਸੀਂ ਕਿਤੇ ਹੋਰ ਜਾਵਾਂਗੇ। ਹੁਣ ਸਾਰੇ ਜਣੇ ਅਚੰਭੇ 'ਚ ਪੈ ਜਾਂਦੇ ਹਨ ਵੀ ਗੱਲ ਕੀ ਹੈ, ਵੀ ਹੁਣ ਕੀ ਕਰਿਆ ਜਾਵੇ, ਵੀ ਕਿਸੇ ਪਾਸੇ ਗੱਲ ਦਾ ਹੱਲ ਨਹੀਂ ਨਿਕਲਦਾ। ਇੰਨੇ ਦੇ ਵਿੱਚ ਹੀ ਜਿਹੜਾ ਕੁੜੀ ਦਾ ਭਰਾ ਹੁੰਦਾ ਹੈ ਉਸ ਦਾ ਇੱਕ ਦੋਸਤ ਹੁੰਦਾ ਹੈ ਜੀ ਅਸ਼ੋਕ ਨਾਮ ਦਾ, ਜਿਹੜਾ ਕਿ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦਾ ਹੈ, ਲੇਕਿਨ ਉਸਦੀ ਕੁੜੀ ਦੇ ਭਰਾ ਨਾਲ ਚੰਗੀ ਜਾਣਕਾਰੀ ਸੀ। ਅਸ਼ੋਕ ਇੱਕ ਹੋਟਲ ਦੇ ਵਿੱਚ ਪਾਰਟਨਰ ਸੀ ਅਤੇ ਆਪਣੇ ਭਰਾ ਨਾਲ ਜਿਸ ਨਾਲ ਉਸਦੀ ਪਾਰਟਨਰਸ਼ਿਪ ਸੀ ਉਸ ਨੂੰ ਕਹਿੰਦਾ ਹੈ ਵੀ ਆਪਣਾ ਹੋਟਲ ਜਿਹੜਾ ਹੈ ਇਹ ਅੱਜ ਬੰਦ ਕਰ ਦਿੰਦੇ ਹਾਂ, ਆਪਣੇ ਪਿੰਡ ਦੀ ਇੱਕ ਕੁੜੀ ਦੀ ਇੱਜ਼ਤ ਦਾ ਸਵਾਲ ਹੈ, ਆਪਣੀ ਵੀ ਇੱਜ਼ਤ ਦਾ ਸਵਾਲ ਹੈ, ਅੱਜ ਹੋਟਲ ਬੰਦ ਕਰ ਦਿੰਦੇ ਹਾਂ, ਆਸ-ਪਾਸ ਦੇ ਹੋਟਲਾਂ ਵਿੱਚੋਂ ਵੀ ਆਪਾਂ ਜਿਹੜੇ ਵੀ ਹਲਵਾਈ ਹਨ ਉਹਨਾਂ ਨੂੰ ਸੱਦ ਲੈਂਦੇ ਹਾਂ ਅਤੇ ਹੱਥੋਂ ਹੱਥ ਇਹਨਾਂ ਦੀਆਂ ਰੋਟੀਆਂ ਅਤੇ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਅਤੇ ਜੋ ਵੀ ਇਹਨਾਂ ਨੂੰ ਚਾਹੀਦਾ ਹੈ ਆਪਾਂ ਅੱਜ ਆਪਣੇ ਹੋਟਲ ਦੇ ਵਿੱਚ ਕਿਉਂ ਨਾ ਕਰ ਲਈਏ, ਆਪਣੇ ਪਿੰਡ ਦੀ ਇੱਜ਼ਤ ਬਚੇਗੀ, ਨਾਲੇ ਆਪਣਾ ਯਾਰ ਹੈ ਉਸਦੀ ਭੈਣ ਦੀ ਵਿਚਾਰੇ ਦੀ ਇੱਜ਼ਤ ਬਚੇਗੀ, ਇਸ ਨਾਲ ਚੰਗਾ ਕੀ ਹੋ ਸਕਦਾ ਹੈ। ਹੁਣ ਅਸ਼ੋਕ ਦਾ ਭਰਾ ਜਿਹੜਾ ਹੈ ਮੰਨ ਜਾਂਦਾ ਹੈ ਵੀ ਕੋਈ ਗੱਲ ਨਹੀਂ, ਆਪਾਂ ਇੰਝ ਹੀ ਕਰਦੇ ਹਾਂ। ਹੁਣ ਸਾਰੇ ਪਰਿਵਾਰ ਨਾਲ ਗੱਲ ਹੁੰਦੀ ਹੈ ਅਤੇ ਅਸ਼ੋਕ ਕੁੜੀ ਦੇ ਭਰਾ ਨਾਲ ਮੁੰਡੇ ਕੋਲ ਪਹੁੰਚ ਜਾਂਦੇ ਹਨ ਅਤੇ ਸਾਰੀ ਗੱਲ ਦੱਸ ਦਿੰਦੇ ਹਨ ਵੀ ਤੁਸੀਂ ਇਸ ਹੋਟਲ ਦੇ ਵਿੱਚ ਆਰਾਮ ਕਰੋ, ਮੂੰਹ ਹੱਥ ਧੋਵੋ ਅਤੇ ਜੋ ਵੀ ਤੁਹਾਨੂੰ ਖਾਣਾ ਪਾਣੀ ਚਾਹੀਦਾ ਹੈ ਇੱਥੇ ਅਸੀਂ ਲਿਆ ਦਾਂਗੇ ਅਤੇ ਅਸੀਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਕਰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ ਹੈ, ਇੱਕ ਵਾਰ ਤੁਸੀਂ ਇੱਥੇ ਆਰਾਮ ਨਾਲ ਬੈਠੋ, ਠੰਡੇ ਦਿਮਾਗ ਨਾਲ ਆਪਾਂ ਗੱਲ ਕਰਾਂਗੇ। ਮੁੰਡਾ ਵੀ ਮੰਨ ਜਾਂਦਾ ਹੈ ਵੀ ਚਲੋ ਇੰਨੀ ਦੂਰੋਂ ਆਏ ਹਾਂ, ਥੱਕੇ ਹਾਰੇ ਹਾਂ, ਆਪਾਂ ਇੱਥੇ ਜਾ ਕੇ ਆਰਾਮ ਕਰਦੇ ਹਾਂ ਅਤੇ ਇੱਥੇ ਜਾ ਕੇ ਸਾਰਾ ਕੁਝ ਜਿਹੜਾ ਵੀ ਆਪਾਂ ਖਾਣਾ ਪੀਣਾ ਹੈ ਉਹ ਕਰ ਲਾਂਗੇ, ਉਸ ਤੋਂ ਬਾਅਦ ਬਰਾਤ ਦਾ ਸੋਚਾਂਗੇ। ਹੁਣ ਸਾਰੇ ਅਸ਼ੋਕ ਦੇ ਉਸ ਹੋਟਲ ਦੇ ਵਿੱਚ ਚਲੇ ਜਾਂਦੇ ਹਨ, ਵਧੀਆ ਉੱਥੇ ਆਰਾਮ ਕਰਦੇ ਹਨ ਅਤੇ ਇੰਨੇ ਦੇ ਵਿੱਚ ਹੀ ਸ਼ਾਮ ਹੋ ਜਾਂਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗਦਾ। ਹੁਣ ਅਸ਼ੋਕ ਅਤੇ ਕੁੜੀ ਦਾ ਭਰਾ ਜਾਂਦੇ ਹਨ ਵੀ ਕਹਿੰਦੇ ਹਨ ਵੀ ਸ਼ਾਮ ਹੋ ਗਈ ਹੈ, ਵਿਆਹ ਤਾਂ ਭਰਾ ਕੱਲ੍ਹ ਹੀ ਹੋਣਾ ਹੈ, ਇੱਥੇ ਤੁਸੀਂ ਠਾਠ ਨਾ ਰਵੋ, ਰਾਤ ਨੂੰ ਤੁਹਾਡੇ ਮਨੋਰੰਜਨ ਦਾ ਪੂਰਾ ਪ੍ਰੋਗਰਾਮ ਅਸੀਂ ਕਰ ਦਾਂਗੇ, ਜਿਵੇਂ ਤੁਸੀਂ ਕਹੋਗੇ। ਜੇਕਰ ਤੁਸੀਂ ਸੋਫੀਆਂ ਤਰ੍ਹਾਂ ਇੱਥੇ ਸੋਣਾ ਚਾਹੁੰਦੇ ਤਾਂ ਵੀ ਠੀਕ ਹੈ, ਜੇਕਰ ਤੁਹਾਡੇ ਰਿਸ਼ਤੇਦਾਰ ਕਹਿੰਦੇ ਹਨ ਵੀ ਰੰਗਾ ਰੰਗ ਪ੍ਰੋਗਰਾਮ ਹੋ ਜਾਵੇ, ਉਹ ਵੀ ਆਪਾਂ ਕਰ ਦਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਦਾਂਗੇ। ਹੁਣ ਮੁੰਡਾ ਇੱਕਦਮ ਕਹਿੰਦਾ ਹੈ ਵੀ ਰੰਗਾ ਰੰਗ ਪ੍ਰੋਗਰਾਮ ਚੱਲਣ ਦਿਓ, ਅਸੀਂ ਮਰਗਤ ਤੇ ਥੋੜ੍ਹੀ ਆਏ ਹਾਂ, ਬਰਾਤ ਆਏ ਹਾਂ, ਜ਼ਰੂਰ ਕੋਈ ਵੱਡਾ ਤੁਸੀਂ ਆਰਕੈਸਟਰਾ ਸੱਦ ਲਓ, ਇੱਥੇ ਡੀਜੇ ਵਗੈਰਾ ਲਾ ਲਓ ਅਤੇ ਇੱਥੇ ਬੈਂਡ ਵਾਜੇ ਕੋਈ ਗਾਇਕ ਬੁਲਾ ਲਓ ਅਤੇ ਸਾਡਾ ਵਧੀਆ ਰਾਤ ਲੰਘ ਜੇਗੀ, ਅਸੀਂ ਖੁਸ਼ ਹੋ ਜਾਂਗੇ। ਹੁਣ ਜਿਹੜਾ ਅਸ਼ੋਕ ਹੈ ਆਪਣੀ ਜਾਣਕਾਰੀ ਦੇ ਵਿੱਚ ਇੱਕ ਬੈਂਡ, ਇੱਕ ਗਾਇਕ ਅਤੇ ਆਰਕੈਸਟਰਾ ਵਾਲੇ ਸੱਦ ਲੈਂਦਾ ਹੈ। ਸਾਰੀ ਰਾਤ ਉੱਥੇ ਇਧਰੋਂ ਮੁੰਡੇ ਵਾਲੇ ਜਿਹੜੇ ਹੈ ਸ਼ਰਾਬਾਂ ਦੇ ਡਰਮ ਲਿਆਂਦੇ ਹਨ, ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਹਨ, ਲੇਕਿਨ ਹੁਣ ਇੱਥੇ ਪੂਰਾ ਮਾਹੌਲ ਜਿਹੜਾ ਹੈ ਬਣ ਜਾਂਦਾ ਹੈ। ਅਸ਼ੋਕ ਵੀ ਦੇਖ ਕੇ ਹੈਰਾਨ ਹੁੰਦਾ ਹੈ ਵੀ ਕਿੱਡੇ ਅਥਰੇ ਲੋਕ ਹਨ, ਸਾਰੇ ਸ਼ਰਾਬਾਂ ਪੀ ਕੇ ਨੱਚ ਰਹੇ ਹਨ, ਪੂਰਾ ਗਵਾਰਾਂ ਵਾਲਾ ਮਾਹੌਲ ਇੱਥੇ ਬਣਿਆ ਹੈ। ਕਿਸੇ ਨੂੰ ਨਹੀਂ ਸੁੱਝੀ ਵੀ ਬਰਾਤ ਆਏ ਹਾਂ, ਥੋੜ੍ਹੀ ਬਹੁਤੀ ਸ਼ਰਮ ਰੱਖੀਏ, ਲੇਕਿਨ ਇਹ ਸਾਰੇ ਤਾਂ ਕੱਪੜੇ ਉਤਾਰਨ ਤੱਕ ਆ ਗਏ ਹਨ ਅਤੇ ਪਾਟੇ ਕੱਪੜਿਆਂ ਨਾਲ ਇਹ ਇੱਥੇ ਨੱਚ ਰਹੇ ਹਨ ਅਤੇ ਆਪਣੀ ਜਿਹੜੀ ਹੈ ਔਕਾਤ ਦਿਖਾ ਰਹੇ ਹਨ। ਲੇਕਿਨ ਉਹ ਕੁਝ ਨਹੀਂ ਬੋਲਦਾ ਕਿਉਂਕਿ ਪਿੰਡ ਦੀ ਇੱਜ਼ਤ ਦਾ ਸਵਾਲ ਸੀ। ਜੇਕਰ ਬਰਾਤ ਅੱਜ ਰੁੱਸ ਜਾਂਦੀ ਹੈ ਤਾਂ ਪਿੰਡ ਵਾਲਿਆਂ ਦੀ ਇੱਜ਼ਤ ਕੁਝ ਨਹੀਂ ਰਹਿਣੀ ਅਤੇ ਉਸ ਦਾ ਭਰਾ ਤਾਂ ਵਿਚਾਰਾ ਜਿੰਦਾ ਮਰ ਜਾਏਗਾ ਅਤੇ ਇਸ ਤੋਂ ਬਾਅਦ ਉਸ ਨੂੰ ਕੁਝ ਨਹੀਂ ਸੁੱਝਦਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜਿਵੇਂ ਕਰਦੇ ਕਰਨ ਦੇ। ਹੁਣ ਅਸ਼ੋਕ ਉਹਨਾਂ ਦੀ ਸੇਵਾ ਵਿੱਚ ਜੁਟ ਜਾਂਦਾ ਹੈ, ਜੋ ਕੁਝ ਵੀ ਉਹ ਮੰਗਾਉਂਦੇ ਹਨ ਉੱਥੇ ਲਿਆਂਦਾ ਹੈ, ਜੋ ਕੁਝ ਵੀ ਉਹਨਾਂ ਦੇ ਮੂੰਹੋਂ ਨਿਕਲਦਾ ਹੈ ਪੂਰਾ ਕਰੀ ਜਾਂਦਾ ਹੈ। ਹੁਣ ਅੱਧੀ ਰਾਤ ਹੋ ਜਾਂਦੀ ਹੈ। ਇਧਰੋਂ ਕੁੜੀ ਦੇ ਭਰਾ ਦਾ ਫੋਨ ਆਂਦਾ ਹੈ ਵੀ ਕਿਵੇਂ ਹੈ ਬਰਾਤ, ਕੋਈ ਕਮੀ ਤਾਂ ਨਹੀਂ, ਕੋਈ ਗੱਲ ਤਾਂ ਨਹੀਂ। ਅਸ਼ੋਕ ਪਹਿਲਾਂ ਤਾਂ ਗੱਲ ਟਾਲਦਾ ਹੈ, ਇੱਧਰ ਉੱਧਰ ਦੀ ਗੱਲਾਂ ਕਰਦਾ ਹੈ, ਲੇਕਿਨ ਇੱਕਦਮ ਉਸਦੇ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਹੈ ਵੀ ਇਹ ਬਰਾਤ ਤਾਂ ਗਵਾਰਾਂ ਦੀ ਹੈ, ਕਾਹਦੀ ਬੰਦਿਆਂ ਦੀ ਬਰਾਤ ਹੈ, ਇਹਨਾਂ ਨੇ ਤਾਂ ਖਾਰੂ ਪਾਇਆ ਹੈ। ਜੇਕਰ ਅੱਜ ਮੇਰੀ ਥਾਂ ਤੇ ਇੱਥੇ ਕੋਈ ਹੋਰ ਹੋਟਲ ਵਾਲਾ ਹੁੰਦਾ ਜਾਂ ਫਿਰ ਆਪਾਂ ਕੋਈ ਕਿਰਾਏ ਤੇ ਹੋਟਲ ਕਰਿਆ ਹੁੰਦਾ, ਇਹਨਾਂ ਮੇਰੇ ਸਾਲਿਆਂ ਨੂੰ ਧੱਕੇ ਮਾਰ ਕੇ ਇੱਥੋਂ ਬਾਹਰ ਕੱਢਣਾ ਸੀ। ਇੰਨੀ ਗੱਲ ਸੁਣ ਕੇ ਕੁੜੀ ਦਾ ਭਰਾ ਜਸਕਰਨ ਕਹਿੰਦਾ ਹੈ ਵੀ ਇਹ ਜੀ ਕੀ ਗੱਲ ਹੋ ਗਈ ਵੀ ਬਲਵੰਤਾ ਚੰਗਾ ਭਲਾ ਮੁੰਡਾ ਹੈ, ਮੇਰੀ ਨਜ਼ਰ ਦੇ ਵਿੱਚ ਤਾਂ ਉਹ ਸ਼ਰਾਬ ਵੀ ਨਹੀਂ ਪੀਂਦਾ, ਉਸ ਦਾ ਪਰਿਵਾਰ ਵੀ ਸਾਰਾ ਸੌਂਫੀਆਂ ਦਾ ਹੈ, ਵਧੀਆ ਕਈ ਕਿੱਲੇ ਪੈਲੀ ਹੈ, ਮੇਰਾ ਬਾਪੂ ਤਾਂ ਮੈਨੂੰ ਆਹੀ ਦੱਸਦਾ ਸੀ। ਉਹਨਾਂ ਅਸ਼ੋਕ ਕਹਿੰਦਾ ਹੈ ਵੀ ਤੇਰਾ ਬਾਪੂ ਗੱਪ ਮਾਰਦਾ ਸੀ, ਇਹ ਤਾਂ ਇੱਕ ਨੰਬਰ ਦਾ ਸ਼ਰਾਬੀ ਹੈ, ਆ ਜਾ ਇੱਥੇ ਤੈਨੂੰ ਵਿਖਾਵਾਂ ਇਹ ਕਿਵੇਂ ਬਲਵੰਤਾ ਜਿਹੜਾ ਹੈ ਇੱਥੇ ਸ਼ਰਾਬ ਪੀ ਕੇ ਪਿਆ ਹੈ ਅਤੇ ਬਿਲਕੁਲ ਥੱਲੇ ਲਿਟਦਾ ਫਿਰਦਾ ਹੈ ਜ਼ਮੀਨ ਦੇ ਵਿੱਚ, ਨਾਗਿਨ ਡਾਂਸ ਦੇ ਵਿੱਚ ਇਹ ਬਿਲਕੁਲ ਸ਼ਰਾਬ ਪੀ ਕੇ ਜ਼ਮੀਨ ਤੇ ਲੋਟੀਆਂ ਮਾਰਦਾ ਹੈ। ਆ ਜਾ ਦਿਖਾਵਾਂ, ਤੇਰਾ ਹੱਸ ਹੱਸ ਢਿੱਡ ਨਾ ਦੁਖਿਆ, ਮੈਨੂੰ ਕਹਿ ਦੀ ਤੈਨੂੰ ਤਰਸ ਵੀ ਆਊਗਾ ਵੀ ਕਿਹੜੇ ਗਵਾਰਾਂ ਦੀ ਬਰਾਤ ਹੈ ਜਿਹੜੀ ਕਿ ਇਹੋ ਜਿਹੇ ਲੱਛਣ ਇੱਥੇ ਕਰਦੀ ਫਿਰਦੀ ਹੈ। ਹੁਣ ਇੰਨੀ ਗੱਲ ਸੁਣ ਕੇ ਜਿਹੜਾ ਜਸਕਰਨ ਸੀ ਉਹ ਕਹਿੰਦਾ ਹੈ ਵੀ ਇਹੋ ਜਿਹੇ ਘਰ ਤਾਂ ਮੈਂ ਆਪਣੀ ਭੈਣ ਦਾ ਰਿਸ਼ਤਾ ਨਹੀਂ ਕਰਨਾ। ਹੁਣ ਉਹ ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ ਲੈ ਕੇ ਅਤੇ ਨਾਲ ਕੁਝ ਬੀਬੀਆਂ ਵੀ ਚੱਲ ਵੜਦੀਆਂ ਹਨ, ਕਹਿੰਦੀਆਂ ਹਨ ਵੀ ਕੀ ਗੱਲ ਹੋ ਗਈ, ਹੁਣ ਤਾਂ ਸਵੇਰ ਦੇ ਪੰਜ ਵੱਜਣ ਵਾਲੇ ਹਨ, ਬਰਾਤ ਜਿਹੜੇ ਹੈ ਉਹਨਾਂ ਦੀ ਕੋਈ ਖਬਰ ਨਹੀਂ ਹੈ, ਆਪਾਂ ਚੱਲ ਕੇ ਦੇਖੀਏ ਤਾਂ ਸਹੀ, ਆਪਾਂ ਦੂਰ ਖੜ ਜਾਂਗੀਆਂ ਵੀ ਗੱਲ ਕੀ ਹੈ, ਕੀ ਗੱਲ ਹੋ ਗਈ, ਕੋਈ ਖਬਰ ਨਹੀਂ ਆਈ। ਹੁਣ ਸਾਰੇ ਜਣੇ ਜਣੇ ਹੈ ਉਹ ਜੀਪਾਂ ਦੇ ਵਿੱਚ ਸਵਾਰ ਹੋ ਕੇ ਅਤੇ ਉੱਥੇ ਹੋਟਲ ਦੇ ਵਿੱਚ ਪਹੁੰਚ ਜਾਂਦੇ ਹਨ। ਜਿਵੇਂ ਹੀ ਹੋਟਲ ਦੇ ਵਿੱਚ ਪਹੁੰਚਦੇ ਹਨ, ਉਹ ਸੀਨ ਜਿਹੜਾ ਹੈ ਉਹ ਸਾਰਿਆਂ ਦੀ ਅੱਖਾਂ ਦੇ ਵਿੱਚ ਰੱਜ ਜਾਂਦਾ ਹੈ ਵੀ ਕਿਵੇਂ ਸਾਰੇ ਸ਼ਰਾਬੀ ਜਿਹੜੇ ਹੈ ਇੱਕ ਦੂਜੇ ਦੇ ਉੱਤੇ ਪਏ ਹਨ। ਇਹਨਾਂ ਵਿੱਚੋਂ ਕੋਈ ਵੀ ਬਰਾਤ ਵਾਲਾ ਨਹੀਂ ਲੱਗ ਰਿਹਾ, ਐਂ ਲੱਗ ਰਿਹਾ ਹੈ ਜਿਵੇਂ ਕਿਸੇ ਕੰਜਰੀ ਦੇ ਠੇਕੇ ਤੇ ਇਹ ਸਾਰੇ ਪਏ ਹਨ। ਇਹਨਾਂ ਵਿੱਚੋਂ ਕੋਈ ਵੀ ਜਿਹੜਾ ਹੈ ਚੰਗਾ ਬੰਦਾ ਨਹੀਂ ਦਿਖ ਰਿਹਾ, ਇੱਕ ਵੀ ਸੌਂਫੀ ਬੰਦਾ ਪੂਰੀ ਬਰਾਤ ਦੇ ਵਿੱਚੋਂ ਨਹੀਂ ਹੈ। ਇੱਥੋਂ ਤੱਕ ਕਿ ਸਭ ਨਾਲ ਜ਼ਿਆਦਾ ਜਿਹੜਾ ਰੱਜਿਆ ਹੋਇਆ ਹੈ ਅਤੇ ਉਲਟੀਆਂ ਕਰਦਾ ਫਿਰਦਾ ਹੈ ਉਹ ਤਾਂ ਮੁੰਡਾ ਹੈ ਜਿਹਨੂੰ ਸਾਰੇ ਸਾਊ ਕਹਿੰਦੇ ਸਨ ਅਤੇ ਕਹਿੰਦੇ ਸਨ ਵੀ ਇਹਦੇ ਵਰਗਾ ਰੱਬ ਬੰਦਾ ਕੋਈ ਨਹੀਂ ਹੈ। ਚਲੋ ਇਹਨੇ ਦੇ ਵਿੱਚ ਹੀ ਸਾਰੇ ਜਣੇ ਉਦੋਂ ਹੈਰਾਨ ਰਹਿ ਜਾਂਦੇ ਹਨ ਜਦੋਂ ਇੱਕ ਕੁੜੀ ਜਿਹੜੀ ਹੈ ਉਹ ਔਰਤਾਂ ਦੇ ਵਿੱਚ ਆਈ ਸੀ, ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਸਾਰੇ ਦੇਖਦੇ ਹਨ ਵੀ ਕੌਣ ਰੋ ਰਹੀ ਹੈ, ਕਿਉਂ ਰੋ ਰਹੀ ਹੈ, ਰੋਣ ਵਾਲੀ ਤਾਂ ਹਜੇ ਕੋਈ ਗੱਲ ਨਹੀਂ ਹੈ। ਇੰਨੇ ਦੇ ਵਿੱਚ ਹੀ ਜਿਵੇਂ ਦੇਖਦੇ ਹਨ ਵੀ ਇਹ ਤਾਂ ਉਹੀ ਕੁੜੀ ਹੈ ਜਿਸ ਦਾ ਵਿਆਹ ਹੈ। ਹੁਣ ਸਾਰੇ ਜਣੇ ਸਿਮਰਨ ਨੂੰ ਪੁੱਛਦੇ ਹਨ ਵੀ ਧੀਏ ਕਿਉਂ ਰੋਂਦੀ ਫਿਰਦੀ ਹੈ, ਕੱਲ੍ਹ ਤਾਂ ਤੇਰਾ ਵਿਆਹ ਹੈ। ਅਸੀਂ ਜਾਣਦੇ ਹਾਂ ਕਿ ਧੀਆਂ ਜਿਹੜੀਆਂ ਹਨ ਵਿਆਹ ਤੋਂ ਪਹਿਲਾਂ ਉਦਾਸ ਹੁੰਦੀਆਂ ਹਨ। ਪਹਿਲੀ ਗੱਲ ਤਾਂ ਤੂੰ ਇੱਥੇ ਲੈਣ ਕੀ ਆਈ ਹੈ, ਧੀਆਂ ਨੂੰ ਐਵੇਂ ਬਰਾਤ ਨਹੀਂ ਵੇਖਣੀ ਚਾਹੀਦੀ, ਇਹ ਚੰਗਾ ਨਹੀਂ ਹੁੰਦਾ। ਹੁਣ ਕੁੜੀ ਰੋਂਦੀ ਹੈ, ਮੇਰੇ ਫੁੱਟ ਗਏ ਭਾਗ, ਮੈਂ ਪੱਟੀ ਗਈ, ਮੈਂ ਲੁੱਟੀ ਗਈ, ਆਹ ਕੀ ਹੋ ਗਿਆ, ਇਹਨਾਂ ਦੇ ਘਰੇ ਮੈਂ ਵਿਆਹਣ ਜਾ ਰਹੀ ਹਾਂ। ਜੇਕਰ ਅੱਜ ਬਰਾਤ ਵਾਲੇ ਦਿਨ ਇਹ ਇਹ ਕੰਮ ਕਰ ਰਹੇ ਹਨ, ਅੱਜ ਤੋਂ ਬਾਅਦ ਤਾਂ ਫਿਰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਕੀ ਕੁਝ ਕਰਨਾ ਹੈ, ਮੈਂ ਤਾਂ ਇਹਨਾਂ ਨੇ ਰੋਜ਼ ਕੁੱਟ ਸੁੱਟਣਾ ਹੈ, ਕਿਉਂਕਿ ਇਹੋ ਜਿਹੇ ਸ਼ਰਾਬੀ ਬੰਦਿਆਂ ਦੇ ਹਾਲ ਤਾਂ ਆਪਾਂ ਰੋਜ਼ ਹੀ ਪਿੰਡ ਦੇ ਵਿੱਚ ਦੇਖਦੇ ਹਾਂ। ਜਿਵੇਂ ਮੇਰਾ ਚਾਚਾ ਰੋਜ਼ ਦਾਰੂ ਪੀ ਕੇ ਮੇਰੀ ਚਾਚੀ ਨੂੰ ਕੁੱਟਦਾ ਹੈ, ਰੋਜ਼ ਉਹਨਾਂ ਦੇ ਘਰੇ ਕਲੇਸ਼ ਹੁੰਦਾ ਹੈ, ਉਹਨਾਂ ਦੇ ਬੱਚੇ ਰੁਲ ਗਏ ਹਨ ਅਤੇ ਵਿਚਾਰੀ ਦੀ ਜ਼ਿੰਦਗੀ ਜਿੰਦੇ ਜੀ ਨਰਕ ਹੋ ਗਈ ਹੈ, ਉਸ ਤਰ੍ਹਾਂ ਮੇਰੀ ਜ਼ਿੰਦਗੀ ਹੋ ਜਾਵੇਗੀ, ਮੈਂ ਤਾਂ ਇਹਨਾਂ ਕਰਮਾਂ ਨੂੰ ਰੋਂਦੀ ਹਾਂ। ਹੁਣ ਨਾਲ ਖੜਾ ਅਸ਼ੋਕ ਬੜਾ ਸੋਚਦਾ ਹੈ ਵੀ ਗੱਲ ਤਾਂ ਇਸ ਦੀ ਸਹੀ ਹੈ ਵੀ ਇਹ ਆਪ ਨਹੀਂ ਵਿਆਹ ਕਰਾਉਣਾ ਚਾਹੁੰਦੀ ਅਤੇ ਸਾਰੇ ਜਣੇ ਇਸ ਕੁੜੀ ਦੇ ਪਿਓ ਦੇ ਮਗਰ ਲੱਗੇ ਹਨ ਅਤੇ ਇਹੋ ਜਿਹੇ ਮੁੰਡੇ ਨੂੰ ਤਾਂ ਕੋਈ ਘਰ ਦੀ ਜੁੱਤੀ ਨਾ ਦੇਵੇ, ਇਹਨੂੰ ਕੁੜੀ ਕੌਣ ਦੇ ਰਿਹਾ ਹੈ। ਹੁਣ ਅਸ਼ੋਕ ਬੜਾ ਸੋਚਦਾ ਹੈ, ਬੜਾ ਵਿਚਾਰਦਾ ਹੈ। ਹੁਣ ਉਹ ਆਪਣੇ ਦੋਸਤ ਨੂੰ ਕਹਿੰਦਾ ਹੈ ਵੀ ਦੋਸਤਾ ਦੇਖ, ਤੂੰ ਭਾਵੇਂ ਗੁੱਸਾ ਕਰ ਭਾਵੇਂ ਗਿਲਾ, ਇੱਥੇ ਤੇਰੀ ਭੈਣ ਖੁਸ਼ ਨਹੀਂ ਰਹਿਣੀ, ਤੂੰ ਤਾਂ ਆਪਣੀ ਭੈਣ ਨੂੰ ਡੋਬ ਰਿਹਾ ਹੈ। ਅੱਜ ਤਾਂ ਦੋ ਦਿਨਾਂ ਦੀ ਗੱਲ ਹੈ, ਸਾਰੇ ਰਿਸ਼ਤੇਦਾਰ ਜਿਹੜੇ ਹੈ ਦੋ ਦਿਨ ਗੱਲਾਂ ਕਰਕੇ ਚੁੱਪ ਕਰ ਜਾਣਗੇ, ਲੇਕਿਨ ਤੇਰੀ ਭੈਣ ਜਿਹੜੀ ਹੈ ਰੋਜ਼ ਰੁੱਸ ਕੇ ਕੁੱਟੀ ਕੇ ਉੱਥੋਂ ਪੇਕੇ ਆ ਜਾ ਕਰੇਗੀ, ਉਸ ਤੋਂ ਬਾਅਦ ਜਾਂ ਫਿਰ ਵਿਚਾਰੀ ਉੱਥੇ ਜ਼ਹਿਰ ਖਾ ਕੇ ਮਰ ਜਾਏਗੀ, ਉਦੋਂ ਤੇਰੀ ਜ਼ਿਆਦਾ ਬੇਇੱਜ਼ਤੀ ਹੋਵੇਗੀ। ਦੇਖ ਭਰਾਵਾ, ਤੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਹੈ, ਬਾਕੀ ਤੂੰ ਜਾਣੇ ਤੇਰਾ ਕੰਮ ਜਾਣੇ, ਮੈਂ ਤਾਂ ਤੈਨੂੰ ਸਲਾਹ ਦੇ ਸਕਦਾ ਹਾਂ। ਹੁਣ ਜਸਕਰਨ ਕਹਿੰਦਾ ਹੈ ਵੀ ਗੱਲ ਤਾਂ ਮਿੱਤਰਾ ਤੇਰੀ ਠੀਕ ਹੈ, ਲੇਕਿਨ ਕਰ ਕੀ ਸਕਦੇ ਹਾਂ, ਹੁਣ ਮੇਰੇ ਕੋਲ ਕੀ ਹੈ, ਹੁਣ ਮੇਰੇ ਹੱਥ ਵੱਢੇ ਹੋਏ ਹਨ, ਜੇਕਰ ਅੱਜ ਮੇਰੀ ਭੈਣ ਦਾ ਵਿਆਹ ਨਾ ਹੋਇਆ, ਸਾਡੀ ਚਲੋ ਨੱਕ ਵੱਢੀਜੇਗੀ ਵੱਢੀਜੇਗੀ, ਸਾਡੀ ਬੇਇੱਜ਼ਤੀ ਜਿਹੜੀ ਹੋਣੀ ਹੈ ਹੋਵੇਗੀ ਹੋਵੇਗੀ, ਲੇਕਿਨ ਕੱਲ੍ਹ ਨੂੰ ਇਸ ਨਾਲ ਵਿਆਹ ਕੌਣ ਕਰਾਵੇਗਾ? ਸਾਰੇ ਕਹਿਣਗੇ ਜੀ ਬੂਹੇ ਤੋਂ ਬਰਾਤ ਮੁੜ ਗਈ, ਜ਼ਰੂਰ ਕੁੜੀ ਦੇ ਵਿੱਚ ਕੋਈ ਵੱਡੀ ਕਮੀ ਹੋਣੀ, ਤਾਂ ਹੀ ਕਰਕੇ ਜਿਹੜੀ ਬਰਾਤ ਜਿਹੜੀ ਹੈ ਉਹ ਬੂਹੇ ਤੋਂ ਮੁੜ ਗਈ, ਇਸ ਦਾ ਤਾਂ ਵਿਆਹ ਨਹੀਂ ਹੋਣਾ, ਸਾਰੀ ਉਮਰ ਕੁਆਰੀ ਬੈਠ ਜਾਏਗੀ, ਪਹਿਲਾਂ ਹੀ ਇਸ ਦੀ ਉਮਰ ਜਿਹੜੀ ਹੈ ਬਹੁਤ ਜ਼ਿਆਦਾ ਹੋ ਗਈ ਹੈ। ਹੁਣ ਅਸ਼ੋਕ ਸੋਚਾਂ ਵਿੱਚ ਪੈ ਜਾਂਦਾ ਹੈ। ਉਹ ਫਿਰ ਇੱਕ ਠੋਸ ਕਦਮ ਚੁੱਕਦਾ ਹੈ। ਉਹ ਕਹਿੰਦਾ ਹੈ ਤੈਨੂੰ ਮੇਰਾ ਵੱਡਾ ਭਰਾ ਕਿਵੇਂ ਲੱਗਦਾ ਹੈ? ਹੋਟਲ ਦੇ ਵਿੱਚ ਪਾਰਟਨਰ ਹੈ ਅਤੇ ਵਧੀਆ ਸੋਹਣਾ ਸੁਨੱਖਾ ਹੈ, ਪੜ੍ਹਿਆ ਲਿਖਿਆ ਹੈ, ਚੰਗਾ ਕਮਾਉਂਦਾ ਹੈ, ਪੰਜ ਛੇ ਕਿੱਲੇ ਪੈਲੀ ਦੇ ਵੀ ਹਨ, ਤੈਨੂੰ ਕਿਵੇਂ ਲੱਗਦਾ ਹੈ? ਹੁਣ ਉਹ ਕਹਿੰਦਾ ਹੈ ਵੀ ਗੱਲ ਤਾਂ ਠੀਕ ਹੈ, ਵਧੀਆ ਹੈ, ਸੌਫੀ ਹੈ, ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਕਹਿੰਦਾ ਹੈ ਵੀ ਉਸ ਨਾਲ ਤੇਰੀ ਭੈਣ ਦਾ ਰਿਸ਼ਤਾ ਕਰ ਲੈ, ਜਿਵੇਂ ਤੂੰ ਸੋਚਿਆ ਉਵੇਂ ਠੀਕ ਹੈ, ਗੁੱਸਾ ਤਾਂ ਕਰੀ ਨਾ, ਲੇਕਿਨ ਇਸ ਨੂੰ ਠੰਡੇ ਦਿਮਾਗ ਨਾਲ ਵਿਚਾਰੀ, ਮੈਨੂੰ ਕੋਈ ਲਾਲਚ ਨਹੀਂ ਹੈ। ਦੇਖ, ਮੈਂ ਤੇਰਾ ਦੋਸਤ ਹਾਂ, ਇਸ ਪਿੰਡ ਦੀ ਇੱਜ਼ਤ ਮੇਰੀ ਇੱਜ਼ਤ ਹੈ। ਉਹ ਵਧੀਆ ਮੁੰਡਾ ਹੈ, ਸ਼ਹਿਰ ਦੇ ਵਿੱਚ ਮੇਰਾ ਭਰਾ ਜਿਹੜਾ ਹੈ ਰਹਿੰਦਾ ਹੈ ਅਤੇ ਉੱਥੋਂ ਹੀ ਕਦੇ-ਕਦੇ ਹੋਟਲ ਦੇ ਵਿੱਚ ਗੇੜਾ ਮਾਰਨ ਦੇ ਲਈ ਆ ਜਾਂਦਾ ਹੈ। ਬਾਕੀ ਤੂੰ ਜਾਣ ਭਾਈ, ਤੇਰਾ ਕੰਮ ਜਾਣੇ, ਮੇਰੀ ਸਲਾਹ ਜਿਵੇਂ ਤੈਨੂੰ ਲੱਗੇ ਦੱਸ ਦੀਂ, ਅਸੀਂ ਤਿਆਰ ਹਾਂ। ਮੈਂ ਆਪਣੇ ਭਰਾ ਨੂੰ ਵੀ ਪੁੱਛ ਲੈਣਾ ਹਾਂ ਅਤੇ ਮੈਨੂੰ ਪੂਰੀ ਉਮੀਦ ਹੈ ਵੀ ਉਹ ਚੰਗਾ ਮੁੰਡਾ ਹੈ ਅਤੇ ਇਹ ਜਿਹੇ ਪੁੰਨ ਵਾਲੇ ਕੰਮ ਨੂੰ ਕਦੇ ਵੀ ਨਾ ਨਹੀਂ ਕਰੇਗਾ। ਇਹ ਤਾਂ ਸਾਰੀ ਉਮਰ ਦਾ ਪੁੰਨ ਹੈ ਜੇਕਰ ਕਿਸੇ ਧੀ ਦੀ ਇੱਜ਼ਤ ਆਪਾਂ ਬਚਾ ਲਈਏ। ਚਲੋ ਹੁਣ ਅਸ਼ੋਕ ਜਿਹੜਾ ਹੈ ਆਪਣੇ ਭਰਾ ਨੂੰ ਪੁੱਛਣ ਚਲਾ ਜਾਂਦਾ ਹੈ। ਇੱਧਰ ਜਿਹੜਾ ਜਸਕਰਨ ਹੈ ਉਹ ਆਪਣੀ ਭੈਣ ਨੂੰ ਪੁੱਛਦਾ ਹੈ ਵੀ ਤੈਨੂੰ ਉਹ ਮੁੰਡਾ ਕਿਵੇਂ ਲੱਗਦਾ ਹੈ? ਕੁੜੀ ਝੱਟ ਨਾ ਬੋਲਦੀ ਹੈ ਵੀ ਭਰਾਵਾ ਵੀ ਮੈਂ ਕੀ ਕਰਾਂ, ਮੈਂ ਤਾਂ ਬਿਲਕੁਲ ਪੱਟੀ ਗਈ ਹਾਂ, ਉਸ ਮੁੰਡੇ ਨਾਲ ਚੰਗਾ ਤਾਂ ਮੈਂ ਟੱਠੇ ਖੂਹ 'ਚ ਵਗ ਜਾ, ਤੂੰ ਤਾਂ ਫਿਰ ਵੀ ਇੱਕ ਸਾਊ ਮੁੰਡੇ ਦੀ ਗੱਲ ਕਰਦਾ ਹੈ, ਮੈਂ ਵੀ ਇਸ ਨੂੰ ਇੱਕ ਵਾਰ ਦੇਖਿਆ, ਇੱਕ ਦੋ ਵਾਰ ਦੇਖਿਆ ਹੈ, ਚੰਗਾ ਮੁੰਡਾ ਹੈ, ਮੇਰੇ ਵੱਲੋਂ ਹਾਂ ਹੈ, ਬਾਕੀ ਤੁਸੀਂ ਦੇਖ ਲਓ ਭਾਈ, ਆਪਣੇ ਪਿਤਾ ਜੀ ਨੂੰ ਪੁੱਛ ਲਓ, ਮੇਰੇ ਵੱਲੋਂ ਹਾਂ ਹੈ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੀ, ਮੈਂ ਤਾਂ ਆਪਣੇ ਪਿਤਾ ਦੀ ਇੱਜ਼ਤ ਬਚਾਉਣੀ ਹੈ। ਜੇਕਰ ਤੁਸੀਂ ਅੱਜ ਵੀ ਕਹੋਗੇ ਵੀ ਉਸ ਬਲਵੰਤੇ ਨਾਲ ਚਲੀ ਜਾ, ਮੈਂ ਤਾਂ ਉਸ ਨਾਲ ਜਾਣ ਨੂੰ ਤਿਆਰ ਹਾਂ, ਮੈਂ ਨਹੀਂ ਮਨਾ ਕਰ ਸਕਦੀ, ਮੇਰੇ ਸੰਸਕਾਰ ਜਿਹੜੇ ਹੈ ਬੜੇ ਉੱਚੇ ਹੈ, ਤੁਸੀਂ ਮੈਨੂੰ ਚਾਵਾਂ ਨਾਲ ਪਾਲਿਆ ਹੈ, ਮੈਂ ਤੁਹਾਡੀ ਪੱਗ ਜਿਹੜੀ ਹੈ ਉਹ ਨਹੀਂ ਰੋਲ ਸਕਦੀ। ਚਲੋ ਜੀ, ਹੁਣ ਜਸਕਰਨ ਇਹ ਸੁਣ ਕੇ ਖੁਸ਼ ਹੋ ਜਾਂਦਾ ਹੈ ਵੀ ਭੈਣ ਜਿਹੜੀ ਹੈ ਮੰਨ ਗਈ ਹੈ ਅਤੇ ਹੁਣ ਪਿਤਾ ਜੀ ਨੂੰ ਪੁੱਛ ਲੈਂਦੇ ਹਾਂ। ਹੁਣ ਪਿਤਾ ਜੀ ਕੋਲ ਸਾਰੇ ਇਕੱਠੇ ਹੋ ਕੇ ਕਈ ਜਣੇ ਜਾਂਦੇ ਹਨ, ਫੁੱਫੜ, ਜੀਜੇ ਜਿੰਨੇ ਵੀ ਹਨ ਰਿਸ਼ਤੇਦਾਰ, ਉਹ ਸਾਰੇ ਪਹੁੰਚਦੇ ਹਨ ਅਤੇ ਪਿਆਰ ਨਾਲ ਸਮਝਾਉਂਦੇ ਹਨ, ਦੇਖੋ ਭਰਾਵਾ, ਅੱਜ ਇੱਕ ਦਿਨ ਤੋਂ ਆਪਣੀ ਇੱਜ਼ਤ ਬਾਰੇ ਸੋਚ ਲੇਗਾ, ਲੇਕਿਨ ਰੋਜ਼ ਤੂੰ ਜਿਹੜਾ ਰੋਵੇਂਗਾ ਨਾ ਉਹ ਸਿਰਫ ਤੂੰ ਹੀ ਜਾਣੇਗਾ। ਅੱਜ ਤਾਂ ਲੋਕ ਚਾਰ ਗੱਲਾਂ ਕਹਿਣਗੇ, ਲੇਕਿਨ ਕੱਲ੍ਹ ਨੂੰ ਜੇ ਤੇਰੀ ਧੀ ਨੂੰ ਕੁਛ ਹੁੰਦਾ ਹੈ, ਆਹੀ ਚਾਰ ਲੋਕ ਤੇਰੇ ਨਾਲ ਨਹੀਂ ਖੜਦੇ, ਤੇਰਾ ਦੁੱਖ ਕਿਸੇ ਨੇ ਵੰਡਾਉਣਾ, ਸਾਰੀ ਉਮਰ ਤੈਨੂੰ ਪਛਤਾਵਾ ਰਹਿਣਾ ਹੈ ਵੀ ਇੱਕ ਦਿਨ ਮੈਂ ਐਸਾ ਫੈਸਲਾ ਲੈ ਲਿਆ ਜਿਸ ਨਾਲ ਮੇਰੀ ਇਕਲੌਤੀ ਧੀ ਦੀ ਜਿਹੜੀ ਹੈ ਜ਼ਿੰਦਗੀ ਬਰਬਾਦ ਹੋ ਗਈ। ਚਲੋ ਹੁਣ ਕੁੜੀ ਦਾ ਪਿਓ ਵੀ ਬੜੀ ਸੋਚਾਂ 'ਚ ਪੈ ਜਾਂਦਾ ਹੈ ਵੀ ਰਿਸ਼ਤਾ ਤਿਆਰ ਹੈ, ਮੁੰਡਾ ਵੀ ਚੰਗਾ ਹੈ, ਕਿਉਂ ਨਾ ਉਸ ਨਾਲ ਵਿਆਹ ਕਰਾ ਲਈਏ। ਹੁਣ ਬੜਾ ਸੋਚਦਾ ਹੈ। ਇੰਨੇ ਦੇ ਵਿੱਚ ਸਵੇਰ ਦੇ ਅੱਠ ਵੱਜ ਜਾਂਦੇ ਹਨ। ਸਾਰੇ ਜਣੇ ਦਬਾਅ ਪਾਉਂਦੇ ਹਨ ਵੀ ਜਲਦੀ ਫੈਸਲਾ ਲਵੋ ਜੋ ਕਰਨਾ ਹੈ, ਨਹੀਂ ਤਾਂ ਆਪਾਂ ਤਿਆਰੀਆਂ ਕਰੀਏ ਅਤੇ ਕਿਸੇ ਪਾਸੇ ਤਾਂ ਗੱਲ ਲਾਈਏ, ਐਵੇਂ ਤਾਂ ਗੱਲ ਬਣਨੀ ਨਹੀਂ ਹੈ ਜੇਕਰ ਆਪਾਂ ਵਿਚਾਲੇ ਅੜਾਈ ਜਾਵਾਂਗੇ, ਕਿਉਂਕਿ ਬਰਾਤ ਜਿਹੜੀ ਹੈ ਉਹ ਤਿਆਰ ਹੁੰਦੀ ਪਈ ਹੈ ਅਤੇ ਗਿਆਰਾਂ ਕੁ ਵਜੇ ਤੱਕ ਉਹਨਾਂ ਨੇ ਆ ਜਾਣਾ ਹੈ, ਆਪਾਂ ਨੂੰ ਵੀ ਥੋੜ੍ਹਾ ਬਹੁਤ ਤਿਆਰ ਹੋਣਾ ਪੈਣਾ ਹੈ। ਹੁਣ ਸਾਰੇ ਜਣੇ ਕੁੜੀ ਦੇ ਪਿਓ ਵੱਲ ਦੇਖਦੇ ਹਨ। ਉਹ ਫਿਰ ਇੱਕਦਮ ਰੋਸ ਦੇ ਵਿੱਚ ਆ ਕੇ ਕਹਿੰਦਾ ਹੈ ਵੀ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗਾ, ਜੇਕਰ ਸਾਰੇ ਜਣੇ ਇੱਕ ਪਾਸੇ ਸਹਿਮਤ ਹੋ ਮੈਂ ਵੀ ਤੁਹਾਡੇ ਨਾਲ ਹਾਂ। ਹੁਣ ਸਾਰੇ ਜਣੇ ਕਹਿੰਦੇ ਹਨ ਵੀ ਚਲੋ ਅੱਜ ਵਿਆਹ ਦੀ ਟਾਲ ਹੋਈ, ਅੱਜ ਜਾਂ ਕੱਲ੍ਹ ਜਾਂ ਪਰਸੋਂ ਤੱਕ ਜਦੋਂ ਵੀ ਸਬੱਬ ਬਣਿਆ ਆਪਾਂ ਕੁੜੀ ਦਾ ਵਿਆਹ ਅਸ਼ੋਕ ਦੇ ਭਰਾ ਨਾਲ ਕਰ ਦਾਂਗੇ, ਲੇਕਿਨ ਇੱਕ ਵਾਰ ਹੁਣ ਬਰਾਤ ਵਾਲਿਆਂ ਦੀ ਸਰਵਿਸ ਬਣਦੀ ਹੈ। ਇੰਨੇ ਵਿੱਚ ਜਿਵੇਂ ਹੀ ਅਸ਼ੋਕ ਜਿਹੜਾ ਹੈ ਉਹ ਬਰਾਤ ਵਾਲਿਆਂ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਜੀ ਸਾਰੀ ਰਾਤ ਤੁਸੀਂ ਸ਼ਰਾਬਾਂ ਪੀਤੀਆਂ ਹਨ, ਹੁਣ ਕੀ ਕਰੋਗੇ? ਉਹ ਕਹਿੰਦੇ ਹਨ ਵੀ ਸਾਡਾ ਮੂਡ ਨਹੀਂ ਹੈ, ਅਸੀਂ ਪਿੰਡ ਦੇ ਵਿੱਚ ਨਹੀਂ ਜਾਣਾ, ਤੁਸੀਂ ਐਂ ਕਰੋ ਕੁੜੀ ਵਾਲਿਆਂ ਨੂੰ ਇੱਥੇ ਬੁਲਾ ਲਓ, ਅਸੀਂ ਇੱਥੇ ਹੀ ਲਾਵਾਂ ਫੇਰੇ ਕਰ ਲਾਂਗੇ। ਉਹ ਕਹਿੰਦੇ ਜੀ ਪਿੰਡ ਦੇ ਵਿੱਚ ਸਾਰਾ ਟੈਂਟ ਲੱਗਿਆ ਹੈ, ਉੱਥੇ ਹੀ ਸਾਰਾ ਮਾਹੌਲ ਬਣਿਆ ਹੈ, ਤੁਸੀਂ ਇੱਥੇ ਕੀ ਭਾਲਦੇ ਹੋ? ਉਹ ਕਹਿੰਦੇ ਸਾਡਾ ਮਾਹੌਲ ਤਾਂ ਇੱਥੇ ਹੀ ਬਣਿਆ ਹੈ, ਚੰਗਾ ਮੀਟ ਹੈ, ਚੰਗੀ ਸ਼ਰਾਬ ਹੈ, ਹੋਰ ਸਾਨੂੰ ਕੀ ਚਾਹੀਦਾ ਹੈ? ਇਹਨਾਂ ਵਿੱਚ ਬਲਵੰਤਾ ਵੀ ਹਾਂ 'ਚ ਭਰ ਦਿੰਦਾ ਹੈ ਵੀ ਅਸੀਂ ਰਾਜੇ ਹੁੰਦੇ ਹਾਂ, ਏਡੇ ਵੱਡੇ ਘਰਾਂ ਦੇ ਹਾਂ, ਤੁਹਾਡੇ ਕੋਲ ਕੀ ਹੈ ਨੰਗਾ ਕੋਲ? ਅਤੇ ਉਹ ਇੱਕ ਕੱਬੀ ਜਿਹੀ ਗਾਲ ਕੱਢ ਦਿੰਦਾ ਹੈ ਕੁੜੀ ਵਾਲਿਆਂ ਨੂੰ ਵੀ ਕਹਿੰਦਾ ਹੈ ਜੇਕਰ ਉਹ ਹੋਵੋਗੇ ਤਾਂ ਇੱਥੇ ਲਿਆਓ, ਨਹੀਂ ਤਾਂ ਫਿਰ ਸਾਡੀ ਬਰਾਤ ਵਾਪਸ ਜਾਵੇਗੀ, ਅਸੀਂ ਚੱਲੇ ਹਾਂ, ਜੇਕਰ ਕੁਝ ਵੀ ਹੁੰਦਾ ਹੁਣ ਕਰ ਲਓ। ਕਿਉਂਕਿ ਬਲਵੰਤੇ ਨੂੰ ਐਂ ਸੀ ਵੀ ਵਿਆਹ ਤਾਂ ਹੋਣਾ ਇੱਥੇ ਹੀ ਹੋਣਾ ਹੈ, ਬਰਾਤ ਆ ਗਈ ਹੈ, ਕਿਉਂ ਨਾ ਕੁਝ ਚੌੜੇ ਹੋ ਜਾਈਏ, ਆਹੀ ਆਪਣਾ ਦਿਨ ਹੈ, ਆਕੜ ਝਾੜ ਲਾਂਗੇ। ਲੇਕਿਨ ਉਸ ਨੂੰ ਨਹੀਂ ਪਤਾ ਸੀ ਵੀ ਉਸ ਦੀ ਪਿੱਠ ਪਿੱਛੇ ਕਿਹੜੇ-ਕਿਹੜੇ ਕੰਮ ਹੋ ਚੁੱਕੇ ਹਨ। ਹੁਣ ਇੰਨੀ ਗੱਲ ਸੁਣਦੇ ਹੀ, ਕਿਉਂਕਿ ਉੱਥੇ ਪਹਿਲਾਂ ਹੀ ਪੰਜਾਹ ਕੁ ਬੰਦੇ ਆ ਗਏ ਸਨ ਅਤੇ ਸੌ ਡੇਢ ਸੌ ਬੰਦਾ ਪਿੰਡ ਦੇ ਵਿੱਚੋਂ ਹੋਰ ਡਾਂਗਾ ਚੱਕੀ ਲਿਆਂਦਾ ਸੀ, ਇੰਨੇ ਵਿੱਚ ਪੁਲਿਸ ਵਾਲੇ ਵੀ ਬੁਲਾ ਰੱਖੇ ਸਨ ਵੀ ਅੱਜ ਆਪਾਂ ਇਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ। ਗੱਡੀ ਵਾਲੇ ਸਾਰੇ ਦੂਰੋਂ ਭਜਾਤੇ ਸਨ ਵੀ ਅੱਜ ਇੱਥੇ ਮਾਹੌਲ ਜਿਹੜਾ ਹੈ ਗਰਮ ਹੋਣਾ ਹੈ, ਜੇਕਰ ਤੁਸੀਂ ਆਪਣੇ ਸਾਧਨਾਂ ਦਾ ਬਚਾਅ ਚਾਹੁੰਦੇ ਹੋ ਇੱਥੋਂ ਟਾਪ ਲਾ ਜਾਵੋ, ਅਸੀਂ ਰਾਹ ਸੀਜ਼ ਕਰਨ ਲੱਗੇ ਹਾਂ, ਇੱਕ ਵੀ ਬੰਦਾ ਸੁੱਕਾ ਨਹੀਂ ਜਾਣ ਦੇਣਾ। ਚਲੋ ਜੀ, ਇੰਨੀ ਗੱਲ ਜਦੋਂ ਹੋਈ, ਹੁਣ ਕੁੜੀ ਵਾਲੇ ਤਾਂ ਪੂਰੇ ਗੁੱਸੇ ਵਿੱਚ ਸਨ ਵੀ ਇਹਨਾਂ ਦੀ ਅੱਜ ਚੰਗੀ ਸਰਵਿਸ ਕਰਨੀ ਹੈ, ਅੱਜ ਤੋਂ ਬਾਅਦ ਇਹ ਕਿਸੇ ਧੀ ਦੀ ਇੱਜ਼ਤ ਨਾਲ ਖਿਲਵਾੜ ਨਾ ਕਰਨ, ਅੱਜ ਤੋਂ ਬਾਅਦ ਇਹ ਕਿਸੇ ਧੀ ਵਾਲੇ ਨੂੰ ਗਾਲ ਨਾ ਕੱਢਣ, ਇਹਨਾਂ ਦਾ ਸਾਰਾ ਪਿੰਡ ਸਾਰੀਆਂ ਪੁਸ਼ਤਾਂ ਯਾਦ ਰੱਖਣਗੀਆਂ। ਚਲੋ ਜੀ, ਹੁਣ ਸਾਰੇ ਤਿਆਰ ਤਾਂ ਸਨ ਹੀ, ਇੰਨੇ ਵਿੱਚ ਚੱਕ ਲੈਂਦੇ ਹਨ ਡਾਂਗਾਂ। ਅੱਗੋਂ ਸ਼ਰਾਬੀ ਸਨ, ਉਹਨਾਂ ਨੂੰ ਕੁਝ ਸੁੱਝਦਾ ਨਹੀਂ, ਜਿੱਥੇ ਪੈਂਦੀਆਂ ਪੈਣ ਦੇ, ਜਿੱਥੇ ਪੈਂਦੀਆਂ ਪੈਣ ਦੇ, ਧੂ ਤੇਰੇ ਦੀ ਜਿੱਥੇ ਵੱਜਦੀ ਹੈ ਵੱਜਣ ਦੇ, ਕੋਈ ਨਹੀਂ ਦੇਖਦਾ ਕਿੱਥੇ ਵੱਜ ਰਹੀ ਹੈ। ਸਾਰੇ ਜਣੇ ਚੀਕਾਂ ਚੰਘਾੜਾਂ ਪਾ ਲੈਂਦੇ ਹਨ। ਉਹ ਪੰਜਾਹ ਜਣੇ ਜਿਹੜੇ ਉੱਥੇ ਹੁੰਦੇ ਹਨ ਉਹ ਧੂੜਾਂ ਪਟਾ ਦਿੰਦੇ ਹਨ। ਡੇਢ ਸੌ ਜਣਿਆਂ ਨੂੰ ਕੁਝ ਵਿਖਦਾ ਨਹੀਂ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਕੀ ਕਰੀਏ। ਇੱਕ ਦੋ ਜਣੇ ਜਿਹੜੇ ਹੈ ਉਹ ਦੂਜੇ ਡਾਂਗਾ ਚੱਕ ਕੇ ਉਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕਰਦੇ ਹਨ, ਇੱਕ ਦੋ ਜਣੇ ਜਿਹੜੇ ਫੈਰ ਕੱਢਦੇ ਹਨ, ਲੇਕਿਨ ਕੋਈ ਅਸਰ ਨਹੀਂ ਹੁੰਦਾ। ਇੰਨੇ ਵਿੱਚ ਪਿੱਛੋਂ ਵੀ ਸੌ ਡੇਢ ਸੌ ਬੰਦਾ ਜਿਹੜਾ ਉਹਨਾਂ ਨੇ ਪਿੰਡ ਵਿੱਚੋਂ ਬੁਲਾਇਆ ਸੀ ਉਹ ਵੀ ਆ ਜਾਂਦਾ ਹੈ। ਪਹਿਲਾਂ ਤਾਂ ਪੰਜਾਹ ਬੰਦੇ ਨਹੀਂ ਮਾਣ ਸੀ, ਹੁਣ ਸੌ ਬੰਦਾ ਹੋਰ ਆ ਗਿਆ। ਚੰਗੀਆਂ ਉਹਨਾਂ ਦੀ ਛਿਤਰੋਲ ਹੁੰਦੀ ਹੈ, ਚੰਗੇ ਪੱਟ ਸੁੱਝਦੇ ਹਨ। ਪੁਲਿਸ ਵੀ ਇੰਨੇ ਵਿੱਚ ਆ ਜਾਂਦੀ ਹੈ। ਉਹ ਸਾਰਾ ਕੁਝ ਸੁਣ ਕੇ ਉਹ ਵੀ ਨਹੀਂ ਰੋਕਦੀ ਵੀ ਮੇਰੇ ਸਾਲਿਆਂ ਨਾਲ ਆਹੀ ਹੋਣਾ ਚਾਹੀਦਾ ਹੈ। ਸਾਰੇ ਇੱਕ ਦੂਜੇ ਤੋਂ ਉੱਤੇ ਸਾਰਿਆਂ ਦੀ ਛਿਤਰੋਲ ਕਰਦੇ ਹਨ। ਸਭ ਤੋਂ ਵੱਧ ਮੁੰਡੇ ਦੀ ਅਤੇ ਮੁੰਡੇ ਦੇ ਉਹਨਾਂ ਦੋਸਤਾਂ ਦੀ ਛਿਤਰੋਲ ਹੁੰਦੀ ਹੈ ਜਿਹੜੇ ਸਾਰਿਆਂ ਨਾਲ ਵੱਧ ਗਾਲਾਂ ਜਿਹੜੀਆਂ ਹਨ ਕੁੜੀ ਵਾਲਿਆਂ ਨੂੰ ਕੱਢ ਰਹੇ ਸਨ। ਹੁਣ ਕੋਈ ਸੁੱਕਾ ਨਹੀਂ ਜਾਂਦਾ, ਸਾਰੇ ਭੱਜਦਿਆਂ ਨੂੰ ਰਾਹ ਨਹੀਂ ਲੱਭਦੀ, ਖੇਤੋਂ ਖੇਤੀ ਵਾਹਣੋ ਵਾਹਣੀ ਜਿੱਥੋਂ ਜਿਸ ਨੂੰ ਰਾਹ ਲੱਭਦਾ ਹੈ ਉਹ ਭੱਜ ਕੇ ਆਪਣੀ ਜਾਨ ਬਚਾਉਂਦੇ ਹਨ। ਇਸ ਤਰ੍ਹਾਂ ਜਿਹੜੀ ਹੈ ਬਰਾਤ ਉੱਥੋਂ ਭੱਜ ਜਾਂਦੀ ਹੈ। ਹੁਣ ਚਲੋ ਜੀ, ਬਰਾਤ ਭੱਜ ਗਈ ਸੀ, ਇਹਨਾਂ ਸਭ ਕੁਝ ਖਬਰ ਸੁਣ ਕੁੜੀ ਵਾਲੇ ਖੁਸ਼ ਹੁੰਦੇ ਹਨ ਵੀ ਚਲੋ ਬਰਾਤ ਵਾਲਿਆਂ ਨੂੰ ਚੰਗਾ ਸਬਕ ਮਿਲ ਗਿਆ, ਅੱਜ ਤੋਂ ਬਾਅਦ ਇਹ ਕਿਸੇ ਨਾਲ ਮਾੜੀ ਨਹੀਂ ਕਰਨਗੇ। ਹੁਣ ਜਿਹੜੇ ਕੁੜੀ ਵਾਲੇ ਹੁੰਦੇ ਹਨ ਉਹ ਵਿਆਹ ਦੀਆਂ ਤਿਆਰੀਆਂ ਕਰਦੇ ਹਨ। ਤਿਆਰੀਆਂ ਤਾਂ ਪਹਿਲਾਂ ਹੋ ਹੀ ਚੁੱਕੀਆਂ ਸਨ। ਇੱਧਰੋਂ ਅਸ਼ੋਕ ਜਿਹੜਾ ਹੈ ਉਹ ਆਪਣੇ ਮਾਤਾ ਪਿਤਾ ਨੂੰ, ਆਪਣੇ ਕੁਝ ਕਰੀਬੀ ਰਿਸ਼ਤੇਦਾਰਾਂ ਨੂੰ ਸੱਦ ਲੈਂਦਾ ਹੈ ਅਤੇ ਸੋਹਣੇ ਤਰੀਕੇ ਦੇ ਨਾਲ, ਬੜੇ ਸਿੰਪਲ ਤਰੀਕੇ ਦੇ ਨਾਲ ਉਹ ਜਿਹੜਾ ਅਸ਼ੋਕ ਹੈ, ਉਸਦੇ ਭਰਾ ਦਾ ਵਿਆਹ ਹੋ ਜਾਂਦਾ ਹੈ। ਡੇਢ ਸੌ ਬੰਦੇ ਦਾ ਖਾਣਾ ਸੀ। ਹੁਣ ਪਿੰਡ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਨ, ਕਿਉਂਕਿ ਅਸ਼ੋਕ ਵੀ ਉਸ ਤੋਂ ਥੋੜੀ ਦੂਰ ਦੇ ਪਿੰਡ ਵਾਲਾ ਰਹਿਣ ਵਾਲਾ ਸੀ। ਸਾਰੇ ਉਸਦੇ ਪਿੰਡ ਵਾਲੇ ਬਰਾਤੀ ਬਣ ਕੇ ਆ ਜਾਂਦੇ ਹਨ, ਸੋਹਣੇ ਕੱਪੜੇ ਪਾ ਲੈਂਦੇ ਹਨ, ਮੁੰਡੇ ਨੂੰ ਸੋਹਣੇ ਕੱਪੜੇ ਪਵਾਏ ਜਾਂਦੇ ਹਨ। ਸਾਰੇ ਰਸਮਾਂ ਰਿਵਾਜਾਂ ਦੇ ਨਾਲ ਕੁੜੀ ਜਿਹੜੀ ਹੈ ਅਸ਼ੋਕ ਦੇ ਭਰਾ ਨਾਲ ਆ ਜਾਂਦੀ ਹੈ। ਚਲੋ ਜੀ, ਅੱਜ ਦੀ ਤਰੀਕ ਤੱਕ ਵੀ ਉਹ ਕੁੜੀ ਉੱਥੇ ਵਧੀਆ ਵਸ ਰਹੀ ਹੈ ਅਤੇ ਬਹੁਤ ਸ਼ੁਕਰ ਮਨਾਉਂਦੀ ਹੈ ਵੀ ਉਸ ਦਿਨ ਮੈਂ ਉਹ ਕਦਮ ਚੱਕ ਲਿਆ, ਨਹੀਂ ਤਾਂ ਅੱਜ ਮੈਂ ਵੀ ਆਪਣੀ ਚਾਚੀ ਵਾਂਗ ਸਾਰੀ ਉਮਰ ਜਿਹੜੀ ਹੈ ਉਹ ਤੜਫਦੀ ਰਹਿਣਾ ਸੀ ਅਤੇ ਸਾਰੀ ਉਮਰ ਨਰਕ ਭੋਗਣਾ ਸੀ। ਚਲੋ ਜੀ, ਜੋ ਹੁੰਦਾ ਹੈ ਚੰਗਾ ਹੁੰਦਾ ਹੈ, ਰੱਬ ਜੋ ਕਰਦਾ ਚੰਗਾ ਕਰਦਾ ਹੈ। ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ, ਇਸ ਕਹਾਣੀ ਦੇ ਬਾਰੇ ਕੀ ਰਾਏ ਹੈ, ਦੱਸੋ ਜੀ ਕਮੈਂਟ ਦੇ ਵਿੱਚ। ਕਿ ਤੁਸੀਂ ਪਹਿਲਾਂ ਇਹ ਕਹਾਣੀ ਜਿਹੜੀ ਹੈ ਕਿਸੇ ਹੋਰ ਤੋਂ ਸੁਣੀ ਹੈ? ਕਿਉਂਕਿ ਇਹ ਕਹਾਣੀ ਬੜੀ ਮਸ਼ਹੂਰ ਹੈ ਅਤੇ ਪੰਜਾਬ ਦੇ ਵਿੱਚ ਲਗਭਗ ਆਮ ਸੱਥਾਂ ਦੇ ਵਿੱਚ ਇਹ ਕਹਾਣੀ ਜਿਹੜੀ ਹੈ ਸੁਣਾਈ ਜਾਂਦੀ ਹੈ। ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਨੂੰ ਪਿਛਲੀ ਵਾਰ ਇਹ ਕਹਾਣੀ ਕਿਸੇ ਨੇ ਸੁਣਾਈ ਸੀ ਜਾਂ ਫਿਰ ਤੁਸੀਂ ਪਹਿਲੀ ਵਾਰ ਸਾਡੇ ਤੋਂ ਸੁਣ ਰਹੇ ਹੋ, ਇਹ ਵੀ ਦੱਸਣਾ। ਸਾਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।